ਮੈਂ ਉਸ ਦਿਨ ਹੀ ਕਹਿ ਦਿੱਤਾ ਸੀ ਕਿ ਤੁਸੀਂ ਬਈ ਆ ਭਾਨੇ ਦੇ ਫੱਟੀ 'ਚ ਕਿੱਲ ਲਾ ਰਹੇ ਹੋ, ਇਕੱਠ ਕਰ ਰਹੇ ਹੋ, ਉਹਦੇ ਤੇ ਜੇ ਕਦੇ ਇੱਕ ਅੱਧਾ ਪਰਚਾ ਇਹਨਾਂ ਨੇ ਦੇਤਾ ਨਾ ਤੇ ਬਾਹਰ ਆ ਜਾਊਗਾ, ਕਾਨੂੰਨ ਮੁਤਾਬਕ ਰਿਹਾਈ ਬਣੂਗੀ, ਬੇਲ ਵੀ ਹੋਊਗੀ। ਪਰ ਤੁਸੀਂ ਤਾਂ ਚੱਕ ਕੇ ਇਕੱਠ ਕਰਤਾ, ਉਹਨਾਂ ਨੇ ਫੱਟੀ 'ਚ ਕਿੱਲ ਹੋਰ ਲਾਤਾ ਇੱਕ, ਇੱਕ ਦੇ ਪਰਚੇ ਤੇ ਪਰਚਾ, ਦੇ ਪਰਚੇ ਤੇ ਪਰਚਾ। ਇੱਕ ਹੋਰ ਮੇਰੀ ਧਿਆਨ ਨਾਲ ਗੱਲ ਸੁਣਿਓ, ਆਪਾਂ ਕਹਿੰਦੇ ਆ ਨਾ ਵੀ ਨਜਾਇਜ਼ ਪਰਚਾ ਦੇਤਾ ਜੀ, ਧੱਕਾ ਕਰਤਾ ਜੀ। ਕੋਈ ਪੁਲਿਸ ਅਫਸਰ ਆਪਦੀ ਨੌਕਰੀ ਦਾਅ ਤੇ ਨਹੀਂ ਲਾਊਗਾ। 100% ਦੇ ਵਿੱਚੋਂ 90% ਸ਼ਮੂਲੀਅਤ ਹੁੰਦੀ ਹੈ, ਪਰਚਾ ਤਾਂ ਹੁੰਦਾ ਹੈ। ਅਫਸਰਾਂ ਨਾਲ ਗੱਲ ਕਰਕੇ ਪਰਚਾ ਹੁੰਦਾ ਹੈ। ਕੋਈ ਅਫਸਰ ਨਹੀਂਗਾ ਕੋਈ ਕਹਿ ਦੂਗਾ ਵੀ ਚੱਕ ਕੇ ਯਾਰ ਨਜਾਇਜ਼ ਪਰਚਾ ਦੇ ਦਿਓ। ਕਿਤੇ ਨਾ ਕਿਤੇ ਸ਼ਮੂਲੀਅਤ ਹੁੰਦੀ ਹੈ, ਜਾਂ ਰਿਕਾਰਡਿੰਗ ਹੁੰਦੀ ਹੈ, ਜਾਂ ਕੋਈ ਟਾਵਰ ਲੋਕੇਸ਼ਨ ਹੁੰਦੀ ਹੈ, ਜਾਂ ਉੱਥੇ ਕੋਈ ਸ਼ਮੂਲੀਅਤ ਹੁੰਦੀ ਹੈ, ਕੋਈ ਤੱਥ ਹੁੰਦਾ ਹੈ ਤਾਂ ਪਰਚੇ ਹੁੰਦੇ ਹੈ। ਐਵੇਂ ਨਾ ਕਹਿ ਦਿਆ ਕਰੋ ਵੀ ਪਰਚਾ ਉੱਪਰਲਾ ਨੇ ਤੇ ਧੱਕੇ ਨਾਲ ਪਰਚਾ ਦੇਤਾ। ਹੁਣ ਪਿੱਛੇ ਜੇ ਸੱਚ ਦੀ ਜਿੱਤ, ਯਾਰ ਸੱਚ ਦੀ ਜਿੱਤ ਕੀ ਹੁੰਦੀ ਦੱਸੋ ਮੈਨੂੰ? ਸੱਚ ਦੀ ਜਿੱਤ ਉਦੋਂ ਹੁੰਦੀ ਹੈ ਜਦੋਂ ਬਾਇੱਜ਼ਤ ਬੰਦਾ ਬਰੀ ਹੋ ਜੇ। ਐਵੇਂ ਪੋਸਟਾਂ ਪਾ ਕੇ ਐਵੇਂ ਕਿਸੇ ਨੂੰ ਗਲਤ ਗਾਈਡ ਨਾ ਕਰਿਆ ਕਰੋ। ਹੁਣ ਚਲੋ ਇੱਕ ਗੱਲ ਮੰਨ ਕੇ ਚਲੋ, ਤੁਸੀਂ ਕਹਿੰਦੇ ਆ ਵੀ ਭਾਨੇ ਨੂੰ ਰਿਹਾ ਕਰ ਦੇਣਗੇ ਜੀ, ਲਿਖ ਕੇ ਦੇ ਗਏ ਜੀ। ਮੈਨੂੰ ਇੱਕ ਚੀਜ਼ ਦਾ ਜਵਾਬ ਦਿਓ ਕਿ ਪੰਜਾਬ ਪੁਲਿਸ ਦੇ ਡੀਜੀਪੀ ਸਾਹਿਬ, ਸੀਐਮ ਸਾਹਿਬ ਕੀ ਅਦਾਲਤ ਦੇ ਵਿੱਚ ਲਿਖ ਕੇ ਦੇਣਗੇ ਕਿ ਜਿਹੜਾ ਭਾਨਾ ਸਿੱਧੂ ਹੈ ਉਹਦੇ ਤੇ ਅਸੀਂ ਨਜਾਇਜ਼ ਪਰਚੇ ਦੇ ਬੈਠੇ ਹਾਂ? ਉਹ ਬੰਦਾ ਇੱਕ ਬਹੁਤ ਵੱਡਾ ਸਮਾਜ ਸੇਵੀ ਸੀ, ਉਹਨੇ ਬਹੁਤ ਵਧੀਆ ਕੰਮ ਕੀਤੇ ਸੀ, ਕਾਨੂੰਨ ਨੂੰ ਹੱਥ 'ਚ ਨਹੀਂ ਲਿਆ ਸੀ। ਤੇ ਇਹਨੂੰ ਰਿਹਾ ਕੀਤਾ ਜਾਵੇ। ਲਿਖ ਕੇ ਦੇ ਦੂਗਾ ਕੋਈ? ਕੌਣ ਲੱਤਾਂ ਫਸਾਊ ਆਪਦੀਆਂ? ਕੋਈ ਆਈਓ ਫਸਾ ਦੂ? ਜਿਨ੍ਹਾਂ ਦੇ ਬਿਆਨਾਂ ਤੇ ਪਰਚੇ ਹੋਏ ਐ, ਜਿਹੜੇ ਏਜੰਟਾਂ ਨੇ ਪਰਚੇ ਕਰਵਾਏ ਐ, ਕੱਲ ਨੂੰ ਕੋਈ ਹਾਈ ਕੋਰਟ 'ਚ ਖੜ ਗਿਆ ਜਾ ਕੇ ਤੇ ਇਹਨਾਂ ਨੂੰ ਜਵਾਬ ਆਊ ਪੁਲਿਸ ਨੂੰ? ਨਹੀਂ ਆਉਣਾ ਨਾ, ਫਿਰ ਕਿਉਂ ਐਵੇਂ ਯਾਰ ਕਰੀ ਜਾਂਦੇ ਹੋ? ਦੇਖੋ ਜੀ, ਜਿਹੜੀ ਗੱਲ ਕਰਦੇ ਹੋ ਤੁਸੀਂ 9 ਤਰੀਕ ਵਾਲੇ ਇਕੱਠ ਵਾਲੀ, ਠੀਕ ਹੈ ਜੀ, ਉਹਦੇ ਵਿੱਚ ਕੀ ਹੈ ਕਿ ਵੱਡਾ ਇਕੱਠ ਕਹਿੰਦੇ ਕਰਕੇ ਦਿਖਾਉਣਾ ਸੀ। ਯਾਰ ਇਕੱਠ ਜਿਹਨੇ ਆਉਣਾ ਆਪਣੇ ਆਪ ਹੀ ਆ ਜਾਣਾ। ਉਹ ਕੋਈ ਇਸ ਕਰਕੇ ਨਹੀਂ ਰੈਲੀ ਰੱਖੀ ਗਈ ਸੀ, ਉਹ ਤਾਂ ਕੋਈ ਮੀਟਿੰਗ ਰੱਖੀ ਸੀ ਉਹਨਾਂ ਨੇ। ਮੈਂ ਉੱਥੇ ਸ਼ਮੂਲੀਅਤ ਨਹੀਂ ਕਰ ਸਕਿਆ, ਕਿਉਂਕਿ ਮੈਂ ਸ਼ਮੂਲੀਅਤ ਤਾਂ ਨਹੀਂ ਕਰ ਸਕਿਆ ਕਿਉਂਕਿ ਮੇਰਾ ਬੇਟਾ ਨਿਊਜ਼ੀਲੈਂਡ ਹੈ ਤੇ ਉਹਦੇ ਘਰੇ ਲੜਕਾ ਹੋਇਆ ਤੇ ਪਿੱਛੇ ਸੰਭਾਲਣ ਵਾਲਾ ਕੋਈ ਨਹੀਂ ਸੀ। ਕਿਸੇ ਨੂੰ ਕੁਝ ਦੇਣਾ ਲੈਣਾ ਹੁੰਦਾ ਹੈ, ਰਿਸ਼ਤੇਦਾਰੀਆਂ ਜਾਣਾ ਹੁੰਦਾ, ਇਸ ਕਰਕੇ ਮੈਂ ਸ਼ਮੂਲੀਅਤ ਨਹੀਂ ਕੀਤੀ। ਉਹ ਮੀਟਿੰਗ ਸੀ। ਐਵੇਂ ਵਿੱਚ ਨਾ ਆ ਕੇ ਕਰਿਆ ਕਰੋ ਇਕੱਠ। ਇਕੱਠ ਨਾਲ ਕੀ ਕਰ ਲਿਆ ਫਿਰ? ਫੱਟੀ 'ਚ ਕਿੱਲ ਲਾਤਾ ਨਾ ਉਹਦਾ ਇਕੱਠ ਕਰਕੇ।
ਫਿਰ ਇੱਕ ਚੀਜ਼ ਹੋਰ ਸੁਣੋ, ਮੈਂ ਸਾਰੇ ਨੌਜਵਾਨੀ ਨੂੰ ਅਪੀਲ ਕਰੂੰਗਾ ਕਿ ਨੌਜਵਾਨੋ, ਜਿਹੜੇ ਟਰੈਕਟਰ ਹੈ ਨਾ, ਟਰਾਲੀਆਂ ਆਪਣੇ, ਉਹ ਜਦੋਂ ਪੁਰਾਣੇ ਜ਼ਮਾਨੇ ਦੇ ਵਿੱਚ ਨਾ, ਪੁਰਾਣੇ ਟਾਈਮ ਦੇ ਵਿੱਚ ਟਰੈਕਟਰ ਟਰਾਲੀਆਂ ਨੂੰ ਵਰਤਿਆ ਜਾਂਦਾ ਸੀ ਫਸਲ ਢੋਣ ਵਾਸਤੇ, ਵਾਹੀ ਕਰਨ ਵਾਸਤੇ, ਹੋਰ ਜਿਹੜਾ ਆਪਣਾ ਐਗਰੀਕਲਚਰ ਦਾ ਕੰਮ ਆ ਉਹਦੇ ਵਾਸਤੇ ਵਰਤਿਆ ਜਾਂਦਾ ਸੀ। ਅੱਜ ਤੁਸੀਂ ਟਰੈਕਟਰ ਨੂੰ ਕਿੱਥੇ ਵਰਤ ਰਹੇ ਹੋ? ਭੀੜ ਦੇ ਵਿੱਚ। ਕਿੱਥੇ ਵਰਤ ਰਹੇ ਹੋ? ਨਾਕੇ ਤੋੜਨ ਤੇ। ਕਿੱਥੇ ਵਰਤ ਰਹੇ ਹੋ? ਟਰੈਕਟਰ ਨੂੰ ਭਜਾ ਕੇ ਵੀ ਅਸੀਂ ਕਿਸੇ ਦੇ ਉੱਤੇ ਚੜ੍ਹਾ ਦਈਏ ਜਾਂ ਪ੍ਰਸ਼ਾਸਨ ਦੇ ਉੱਤੇ ਚੜ੍ਹੇ, ਉੱਥੇ ਟਰੈਕਟਰਾਂ ਦੀ ਤੁਸੀਂ ਵਰਤੋਂ, ਇੱਥੇ ਤੁਸੀਂ ਗਲਤ ਹੋ। ਇਹ ਟਰੈਕਟਰ ਤੁਹਾਨੂੰ ਕਲਟੀਵੇਟਰ ਕਰਨ ਵਾਸਤੇ ਦਿੱਤੇ ਹੈ, ਐਗਰੀਕਲਚਰ ਦਾ ਕੰਮ ਕਰਨ ਵਾਸਤੇ, ਨਾ ਕਿ ਲੋਕਾਂ ਦੇ ਉੱਤੇ ਚੜ੍ਹਾਉਣ ਵਾਸਤੇ ਦਿੱਤੇ ਹੈ। ਇੱਥੇ ਕਰਕੇ ਅਸੀਂ ਫੇਲ ਹੁੰਦੇ ਹਾਂ। ਇੱਥੇ ਲੋਕਾਂ ਨੇ ਪੋਸਟਾਂ ਪਾਤੀਆਂ ਜੀ, ਪ੍ਰਸ਼ਾਸਨ ਦੇ ਉੱਤੇ ਟਰੈਕਟਰ ਚੜ੍ਹਾਤੇ ਜੀ, ਉਹ ਪ੍ਰਸ਼ਾਸਨ ਪਿੱਛੇ ਧੱਕਤਾ ਸੀ। ਆਹ ਹੁਣ ਧੱਕੇ ਦਾ ਨਜ਼ਾਰਾ ਵੇਖ ਲਿਆ, ਪਰਚਾ ਹੋ ਗਿਆ 16 ਬੰਦਿਆਂ ਤੇ। ਮੈਂ ਫੇਰ ਕਹਿੰਦਾ ਕਿ ਅਨੁਸ਼ਾਸਨ ਕਾਨੂੰਨ ਨੂੰ ਆਪਦੇ ਹੱਥ 'ਚ ਨਾ ਲਓ ਵੀਰ, ਨਾ ਲਓ। ਨੌਜਵਾਨੀ ਨੂੰ ਅਪੀਲ ਕਰੂੰਗਾ, ਕਿਉਂਕਿ ਜਿਹੜੇ ਸਿਆਸੀ ਬੰਦੇ ਐ ਉਹਨਾਂ ਦਾ ਤਾਂ ਫਾਇਦਾ ਕੋਈ ਨਹੀਂ, ਉਹਨਾਂ ਨੇ ਤਾਂ ਆਪਣੀ ਸਿਆਸਤ ਦਾ ਲਾਭ ਲੈਣਾ। ਨੌਜਵਾਨੀ ਨੂੰ ਅਪੀਲ ਹੈ ਕਿ ਭਾਈ ਆਹ ਜਿਹੜਾ ਟਾਈਮ ਹੈ ਨਾ, ਇੱਥੋਂ ਬਚ ਕੇ ਚੱਲੋ, ਕਿਸੇ ਨੇ ਨਹੀਂ ਪਿੱਛੇ ਜਾਣਾ। ਜਦੋਂ ਪਰਚਾ ਹੋ ਜਾਂਦਾ ਨਾ, ਤੇ ਜਦੋਂ ਬੰਦਾ ਜੇਲ੍ਹ 'ਚ ਜਾ ਵੜਦਾ ਹੈ, ਲੰਬਾ ਟਾਈਮ ਜੇਲ੍ਹ ਦੇ ਵਿੱਚ ਲੱਗੇ, ਤਾਂ ਉਦੋਂ ਕੀ ਹੁੰਦਾ ਹੈ ਕਿ 5-7 ਦਿਨ ਜਥੇਬੰਦੀਆਂ ਵੀ 2-4 ਜਾ ਵੜਦੀਆਂ, ਕੋਈ ਯਾਰ ਦੋਸਤ ਮਿਲ ਲਿਆ ਜਾਂਦੇ। ਉਸ ਤੋਂ ਬਾਅਦ ਕੌਣ ਜਾਂਦਾ ਹੈ? ਜਾਂ ਤਾਂ ਆਪਦਾ ਪਰਿਵਾਰ ਹੁੰਦਾ, ਜਾਂ ਆਪਦੇ ਬੱਚੇ ਹੁੰਦੇ, ਜਾਂ ਆਪਦੇ ਵਾਈਫ ਜਾਂਦੀ ਹੈ, ਜਾਂ ਉਹਦੀ ਮਾਂ ਜਾਊਗੀ, ਜਾਂ ਉਹਦਾ ਪਿਓ ਜਾਊ, ਕਿਸੇ ਨੇ ਨਹੀਂ ਜਾਣਾ। ਮੇਰੀ ਫੇਰ ਹੱਥ ਜੋੜ ਕੇ ਅਪੀਲ ਆ ਨੌਜਵਾਨੀ ਨੂੰ, ਐਵੇਂ ਨਾ ਕਰੋ, ਨਾ ਕਰੋ ਯਾਰ। ਜਿੱਥੇ ਕੋਈ ਜ਼ਬਰ ਵਿਰੋਧੀ ਹੁੰਦੀ ਹੈ, ਰੈਲੀ ਹੁੰਦੀ ਹੈ ਨਾ, ਉੱਥੇ ਅਸੀਂ ਵੀ ਸ਼ਮੂਲੀਅਤ ਕਰਦੇ ਹੁੰਦੇ ਹਾਂ, ਪਰ ਇੱਕ ਬੰਦੇ ਵਾਸਤੇ ਕੋਈ ਨਾ ਕੋਈ ਸਪੋਰਟ ਕਰੂਗਾ ਚੌਧਰੀ, ਨਾ ਹੀ ਅਸੀਂ ਕਰਨੀ ਹੈ। ਤੇ ਹੁਣ ਲਾਸਟ ਦੇ ਉੱਤੇ ਮੈਂ ਇੱਕ ਚੀਜ਼ ਹੋਰ ਦੱਸਦਾ, ਹੁਣ ਜੇਕਰ ਇਹ ਰਿਹਾ ਨਹੀਂ ਕਰਨਾ, ਜਿਹੜਾ ਪਹਿਲਾਂ ਕਿਹਾ ਸੀ ਵੀ ਜੇ ਰਿਹਾ ਕਰਨਗੇ ਤਾਂ ਆਹ ਕੁਛ ਮਹਿਕਮਾ ਲਿਖ ਕੇ ਦੇਊਗਾ, ਕੋਰਟਾਂ ਦੇ ਵਿੱਚ ਆਹ ਮਹਿਕਮਾ ਲਿਖ ਕੇ ਦੇਊਗਾ। ਹੁਣ ਆ ਜਾਓ ਤੁਸੀਂ ਜਿੱਥੇ ਨਾ ਤੇ ਆ ਜਾਓ ਗੱਲ ਵੀ ਜੇ ਭਾਨੇ ਨੂੰ ਨਹੀਂ ਰਿਹਾ ਕਰਦੇ, ਜੇਕਰ ਨਹੀਂ ਰਿਹਾ ਕਰਦੇ, ਮੈਂ ਇਹ ਕਲੀਅਰ ਨਹੀਂ ਕਰਦਾ ਵੀ ਰਿਹਾ ਕਰਨਗੇ ਜਾਂ ਨਹੀਂ ਕਰਨਗੇ, ਪਰ ਮੈਂ ਇਹ ਗੱਲ ਕਰ ਦਿੰਦਾ ਵੀ ਜੇਕਰ ਇਹਨਾਂ ਨੇ ਰਿਹਾ ਨਹੀਂ ਕਰਦੇ ਤਾਂ ਫਿਰ ਕੋਰਟ ਦੇ ਵਿੱਚ ਲਿਖ ਕੇ ਦੇਣਗੇ ਕਿ ਪੰਜਾਬ ਦੇ ਹਾਲਾਤ ਵਿਗੜ ਚੁੱਕੇ ਹੈ, ਪੰਜਾਬ ਦੇ ਵਿੱਚ ਨੌਜਵਾਨੀ ਨੂੰ ਭੜਕਾਇਆ ਜਾ ਰਿਹਾ ਹੈ ਤੇ ਪੰਜਾਬ ਦੇ ਵਿੱਚ ਕਾਨੂੰਨ ਨੂੰ ਹੱਥ 'ਚ ਰੱਖਦੇ ਹੋਏ ਇਸ ਬੰਦੇ ਨੂੰ ਜੇਕਰ ਇਹ ਬੰਦਾ ਬਾਹਰ ਆਉਂਦਾ ਹੈ ਤਾਂ ਪੰਜਾਬ ਦੇ ਕਾਨੂੰਨ ਦੀ ਵਿਵਸਥਾ ਵਿਗੜ ਸਕਦੀ ਹੈ, ਜਿਵੇਂ 3 ਤਰੀਕ ਵਾਲਾ ਹੋਇਆ ਤੇ 29 ਤਰੀਕ ਵਾਲਾ ਹੋਇਆ। ਉਹਦਾ ਹਵਾਲਾ ਦੇ ਕੇ ਕੋਰਟਾਂ ਦੇ ਵਿੱਚ ਇਹ ਲਿਖ ਕੇ ਭੇਜਣਗੇ ਤਾਂ ਫਿਰ ਜਮਾਂ ਹੀ ਫੱਟੀ 'ਚ ਕਿੱਲ ਲੱਗ ਜਾਣਾ, ਫਿਰ ਰਿਹਾ ਹੀ ਨਹੀਂ ਹੋਣਾ ਉਹਨੇ, ਵੀ ਹਾਲਾਤ ਵਿਗੜ ਸਕਦੇ ਆ। ਹੁਣ ਵੇਖ ਲਓ ਹਾਲਾਤ ਸਰਕਾਰ ਨੇ ਕਦੋਂ ਤੱਕ ਰੱਖਣੇ ਆ ਵਿਗਾੜ ਕੇ। ਅਗਲਾ ਇਲੈਕਸ਼ਨ ਆ ਗਿਆ। ਮੈਂ ਨੌਜਵਾਨੀ ਨੂੰ, ਉਹ ਪੀੜ੍ਹੀ ਨੂੰ ਮੇਰੀ ਉਹ ਬੇਨਤੀ ਆ, ਸੁਣ ਲਓ। ਆਹ ਜਿਹੜੇ ਚੈਨਲਾਂ ਦੇ ਉੱਤੇ ਤੁਸੀਂ ਕਹਿੰਦੇ ਹੋ ਨਾ ਜੀ, ਚੈਨਲ ਵਾਲਿਆਂ ਦਾ ਕੰਮ ਦੇਖੋ, ਹੁਣ ਚੈਨਲ ਵਾਲਿਆਂ ਦਾ ਕੰਮ ਇਹ ਹੈ, ਚੈਨਲ ਵਾਲਿਆਂ ਨੇ ਕੋਈ ਨਾ ਕੋਈ ਨੌਜਵਾਨ ਮੁੰਡਾ ਫੜ ਕੇ ਉਹਦੀ ਇੰਟਰਵਿਊ ਕਰਕੇ ਚੜ੍ਹਾ ਦੇਣੀ ਹੈ, ਲਾਤਾ ਜੀ ਫੱਟੀ 'ਚ ਕਿੱਲ, ਠੋਕਤਾ ਜੀ, ਆਹ ਮੁੰਡੇ ਨੇ ਤੱਤਾ ਬਿਆਨ ਦਿੱਤਾ ਜੀ, ਆਹ ਮੁੰਡੇ ਦੇ ਤੱਤੇ ਬੋਲ ਸੁਣੋ, ਆਹ ਮੁੰਡਾ ਰਗੜ ਕੇ ਰੱਖ ਦੂਗਾ। ਇਹ ਨੌਜਵਾਨੀ ਨੂੰ ਮੇਰੀ ਅਪੀਲ ਹੈ, ਆਹ ਸਾਰੀ ਨਾ ਘੁੰਮ ਰਿਹਾ ਕੰਮ। ਜਦੋਂ ਤੁਹਾਡਾ ਧਰਨਾ ਚੱਲ ਰਿਹਾ ਸੀ ਨਾ, ਉੱਥੇ ਤੁਸੀਂ ਜਾ ਰਹੇ ਸੀ, ਆਪਣੇ ਉੱਤੇ ਡਰੋਨ ਘੁੰਮ ਰਿਹਾ ਸੀ, ਉਹਦੀ ਕੱਲੀ ਕੱਲੀ ਲੋਕੇਸ਼ਨ ਆ ਉਹਨਾਂ ਕੋਲੇ। ਤੇ ਮੈਂ ਅਪੀਲ ਕਰਦਾ, ਮੈਂ ਉਹ ਨੌਜਵਾਨੋ ਬਚ ਜਾਓ, ਬਚ ਜਾਓ, ਇਹਨਾਂ ਚੀਜ਼ਾਂ ਤੋਂ ਬਚ ਜਾਓ। ਸਰਕਾਰ ਜਾਂ ਹੋਰ ਲੋਕ ਜਿਹੜੇ ਲਾਹਾ ਲੈਣ ਦੀ ਖਾਤਰ ਤੁਹਾਨੂੰ ਧੱਕ ਦੇਣਗੇ ਜੇਲ੍ਹਾਂ ਦੇ ਵਿੱਚ। ਇਹਨਾਂ ਨੇ ਤਾਂ ਸਰਕਾਰ ਵਾਸਤੇ ਤਾਂ ਇੱਕੋ ਹੀ ਆ ਵੀ ਪੰਜਾਬ ਦੇ ਹਾਲਾਤ ਹੁੰਦੇ ਸੀ ਖਰਾਬ, ਅਸੀਂ ਧੱਕਤੇ ਜੀ, ਵੀ ਅਸੀਂ ਪੰਜਾਬ ਦਾ ਮੈਂ ਲਾਅ ਐਂਡ ਆਰਡਰ ਸਹੀ ਰੱਖਣਾ ਤੇ ਅਫਸਰਾਂ ਨੂੰ ਵੀ ਇਹਨਾਂ ਨੇ ਕਿਹਾ ਵੀ ਲਾਅ ਆਰਡਰ ਸਹੀ ਰਵੇ, ਜੋ ਮਰਜ਼ੀ ਹੋ ਜੇ। ਇਲੈਕਸ਼ਨ ਦੇ ਵਿੱਚ ਬਾਈ ਜੀ, ਇਲੈਕਸ਼ਨ 'ਚ ਬੜਾ ਕੁਝ ਵਰਤਿਆ ਜਾਂਦਾ ਹੈ, ਬਚ ਜਾਓ। ਮੈਂ ਕਹਿੰਦਾ ਨਹੀਂ, ਮੇਰਾ ਕੀ ਹੈ, ਮੈਨੂੰ ਕੀ ਲੋੜ ਹੈ ਅਪੀਲ ਕਰਨ ਦੀ? ਮੈਨੂੰ ਨੌਜਵਾਨੀ ਦਾ ਦਰਦ ਹੈ। ਮੈਂ ਦੇਖਿਆ ਸਾਰਾ ਹਿਸਾਬ ਕਿਤਾਬ ਕਿ ਨੌਜਵਾਨੀ ਦਾ ਦਰਦ ਕਰਕੇ ਮੈਂ ਬੋਲ ਰਿਹਾ ਵੀ ਬਚ ਜਾਓ, ਐਵੇਂ ਨਾ ਚੱਕ ਕੇ ਚਲੋ ਜੀ ਉੱਥੇ ਚਲੋ ਜੀ ਉੱਥੇ ਚਲੋ ਜੀ। ਇਹ ਹਾਲਾਤ ਵੇਖੋ, ਹਾਲਾਤ ਪੰਜਾਬ ਦੇ ਹਾਲਾਤ ਕੀ ਹੈ। ਕਿਸੇ ਨੇ ਨਹੀਂ ਪੁੱਛਣਾ ਕੱਲ੍ਹ ਨੂੰ ਜਦੋਂ ਕੋਈ MP ਬਣ ਗਏ, ਕਿਸੇ ਨੇ ਨਹੀਂ ਪੁੱਛਣਾ ਤੁਹਾਨੂੰ, ਸ਼ੀਸ਼ੇ ਚੜਾ ਕੇ ਲੰਘ ਜਾਇਆ ਕਰਨਗੇ। ਹੁਣ ਡਾਕਟਰ ਰੇਟਾ ਸੀ, ਡਾਕਟਰ ਅਸੀਂ ਮੈਂ ਪਤਾ ਮੈਂ ਸੱਚ ਤੇ ਪਹਿਰਾ ਦਿੱਤਾ, ਹਰੇਕ ਥਾਂ ਤੇ ਸੱਚ ਤੇ ਪਹਿਰਾ ਦਿੰਦਾ। ਲੋਕਾਂ ਨੇ ਬਹੁਤ ਕਿਹਾ ਸੀ ਜੀ ਆਏ ਆ ਜੀ ਆਏ ਜੀ, ਮੈਂ ਕਿਹਾ ਸੀ, ਮੈਂ ਕਿਹਾ ਜਿੱਥੇ ਕੋਈ ਗੱਲ ਕਹਿਣੀ ਆਈ ਉੱਥੇ ਕਹੂੰਗਾ, ਭਲਾ ਕੋਈ ਜਨਰਲ ਦਾ ਤੇ ਭਲਾ ਐਸਸੀ ਦਾ। ਉੱਥੇ ਮੈਂ ਬਚਾਇਆ ਉਹਨੂੰ ਇੱਕ ਥਾਂ ਤੇ ਵੀ ਚੱਲ ਜਿੰਨੀ ਕੁ ਬੋਲਿਆ ਉਨੀ ਕੁ ਇਹਨੂੰ ਸਜ਼ਾ ਮਿਲ ਗਈ, ਬੇਲ ਹੋ ਗਈ। ਮੈਂ ਪਹਿਲੀ ਵੀਡੀਓ ਦੇ ਵਿੱਚ ਵੀ ਕਿਹਾ ਸੀ ਕਿ ਪੋਕਸੋ ਐਕਟ ਕਿੱਡਾ ਮਾੜਾ ਐਕਟ ਹੈ, 2012 ਚਿਲਡਰਨ ਐਕਟ ਜਿਹੜਾ ਬਣਾਇਆ ਉਹਦੇ 'ਚ ਜ਼ਮਾਨਤ ਹੀ ਹੈ ਨਹੀਂ। ਜੇਕਰ ਤਰੀਕੇ ਨਾਲ ਜ਼ਮਾਨਤ ਲੈ ਗਿਆ ਤਾਂ ਫਿਰ ਸਜ਼ਾ 12 ਸਾਲ ਦੀ ਹੈ। ਤੇ ਕਈ ਉੱਥੇ ਘੜੰਮ ਚੌਧਰੀ ਬੋਲੇ ਜੀ, ਚੌਧਰੀ ਨੇ ਜੀ ਸੁਖਵਿੰਦਰ ਪੀਪੀ ਦੀ ਮਦਦ ਕਰਤੀ। ਯਾਰ ਜਿੱਥੇ ਕੋਈ ਸੱਚ ਹੈ ਬੋਲੂਗਾ, ਬੁਲਾ ਲਓ, ਜਿੱਥੇ ਕੋਈ ਸੱਚ ਹੈ ਬੋਲੂਗਾ, ਜਿੱਥੇ ਕੋਈ ਝੂਠ ਉੱਤੇ ਨਹੀਂ ਬੋਲਦਾ। ਸੱਚ ਤੇ ਪਹਿਰਾ ਦਿੱਤਾ ਦੇਊਂਗਾ। ਆਖੇ ਸੁਖਵਿੰਦਰ ਪੀਪੀ ਦੀ ਮਦਦ ਕਰ ਗਿਆ ਜੀ, ਜਦੋਂ ਮੰਤਰੀ ਬਾਜੇਕੇ ਵਾਲਾ ਬੋਲਿਆ ਸੀ ਤੇਰੇ ਹੱਕ 'ਚ ਕੋਈ ਨਹੀਂ ਬੋਲੇ। ਮੈਨੂੰ ਕੀ ਲੋੜ ਹੈ ਯਾਰ, ਮੇਰਾ ਸਮਾਜ ਬੋਲਿਆ ਸੀ।
ਕਾਨੂੰਨ ਹੈ ਯਾਰ, ਮੈਂ ਕਾਨੂੰਨ ਕਿਉਂ ਚੱਲੂ? ਮੈਂ ਕਾਨੂੰਨ ਮੁਤਾਬਕ ਚੱਲੂਗਾ। ਮੈਂ ਪੁਲਿਸ ਪੀੜਤ ਪਰਿਵਾਰ ਐਸੋਸੀਏਸ਼ਨ ਦਾ ਪ੍ਰਧਾਨ ਹਾਂ ਪੰਜਾਬ ਦਾ, ਤੇ ਜਿਹੜੀ ਕੋਈ ਪੁਲਿਸ ਦੇ ਕਰਮਚਾਰੀ ਨੂੰ ਕੋਈ ਦਿੱਕਤ ਆਉਂਦੀ ਹੈ ਜਾਂ ਕੋਈ ਪ੍ਰੋਬਲਮ ਆਉਂਦੀ ਹੈ, ਜੇ ਤਾਂ ਸਹੀ ਪ੍ਰੋਬਲਮ ਹੈ ਤਾਂ ਨਾਲ ਖੜ ਜਾਣਾ, ਜੇਕਰ ਗਲਤ ਪ੍ਰੋਬਲਮ ਹੈ, ਭਾਈ ਤੂੰ ਇੱਥੇ ਗਲਤ ਹੈ, ਤੇ ਫਿਰ ਪੁਲਿਸ ਦੇ ਖਿਲਾਫ। ਤਾਂ ਹੀ ਪੰਜ ਵਾਰ ਚੁਣਿਆ ਗਿਆ। ਜੇ ਮੈਂ ਸੁਖਵਿੰਦਰ ਪੀਪੀ ਦੀ ਇਹ ਗੱਲ ਕਹਿਤੀ, ਮੈਂ ਇਹ ਤਾਂ ਨਹੀਂ ਕਿਹਾ ਵੀ ਪਰਚਾ ਦਰਜ ਕਰੋ ਸੀਪੀ ਸਾਹਿਬ ਨੂੰ। ਮੈਂ ਸੀਪੀ ਸਾਹਿਬ ਨੂੰ ਇਹ ਨਹੀਂ ਕਿਹਾ ਵੀ ਰੰਗਰੇਟੇ ਤੇ ਪਰਚਾ ਦਰਜ ਕਰੋ। ਉੱਥੋਂ ਫੋਨ ਆਇਆ, ਮੈਂ ਇੰਨੀ ਗੱਲ ਕਹਿਤੀ ਵੀ ਜਿਹੜਾ ਬਣਦੇ ਕਾਨੂੰਨ ਮੁਤਾਬਕ ਦੇ ਦਿਓ, ਟਿਕ ਜੂਗਾ। ਇੱਕ ਬੰਦੇ ਦੀ ਖਾਤਰ, ਇੱਕ ਬੰਦੇ ਦੇ ਕਾਰਨ ਸਮਾਜ ਦੀਆਂ ਸਾਰੀਆਂ ਧੀਆਂ ਭੈਣਾਂ ਨੂੰ ਟਾਰਗੇਟ ਕੀਤਾ ਗਿਆ। ਕੀ ਇਹਨੂੰ ਪਹਿਲਾਂ ਨਹੀਂ ਸਮਝਾ ਸਕਦੇ ਸੀ ਆਪਾਂ ਵੀ ਨਾ ਯਾਰ ਨਾ, ਇਹ ਨਾ ਕੰਮ ਕਰੋ? ਮੇਰੇ ਜ਼ਬਾਨ ਦੇ ਵਿੱਚੋਂ ਕਿਸੇ ਦੀ ਧੀ ਭੈਣ ਨੂੰ ਅਜੇ ਤੱਕ ਟਾਰਗੇਟ ਕੀਤਾ ਹੋਵੇ ਤਾਂ ਮੈਂ ਲੱਤ ਥਣੀ ਦੀ ਲੰਘ ਜੂਗਾ, ਪਰ ਹਾਂ, ਜਿੱਥੇ ਕੋਈ ਗਲਤ ਹੈ ਬੋਲਾਂਗੇ, ਮਸਲੇ ਤੇ ਜ਼ਰੂਰ ਬੋਲਾਂਗੇ ਵੀ ਤੂੰ ਇੱਥੇ ਗਲਤ ਹੈ ਭਾਈ। ਭਲਾ ਕੋਈ ਸੀਐਮ ਹੈ ਤੇ ਭਲਾ ਕੋਈ ਪ੍ਰਧਾਨ ਮੰਤਰੀ, ਉੱਥੇ ਬੋਲਣਾ ਹੀ ਬੋਲਣਾ ਵੀ ਤੂੰ ਇੱਥੇ ਗਲਤ ਹੈ ਭਾਈ, ਇੱਥੇ ਜਵਾਬ ਦੇ ਸਾਨੂੰ। ਸਭ ਦੀਆਂ ਧੀਆਂ ਭੈਣਾਂ ਸਭ ਦੀਆਂ, ਠੀਕ ਹੈ? ਜਨਰਲ ਵਰਗ, ਐਸਸੀ ਵਰਗ, ਸਾਰਾ ਰਲ ਕੇ ਚੱਲੋ, ਭਾਈਚਾਰਾ ਬਣਾ ਕੇ ਚੱਲੋ ਬਾਈ, ਇਸ ਤਰ੍ਹਾਂ ਨਾ ਕਰੋ। ਆ ਇੱਕ ਆਇਆ ਸੀ, ਕਹਿੰਦਾ ਸੀ ਇਕੱਠ। ਯਾਰ ਇਕੱਠ, ਤੂੰ ਇਕੱਠ ਦੀ ਗੱਲ ਛੱਡ ਬਾਈ, ਉਹ ਮੀਟਿੰਗ ਰੱਖੀ ਗਈ ਸੀ ਜਿਹੜੀ ਲੁਧਿਆਣੇ ਦੇ ਵਿੱਚ 9 ਤਰੀਕ ਨੂੰ ਮੀਟਿੰਗ ਰੱਖੀ ਗਈ ਹੈ ਨਾ, ਉਹ ਮੀਟਿੰਗ ਸੀ, ਕੋਈ ਇਕੱਠ ਨਹੀਂ ਸੀ। ਇਕੱਠ ਤਾਂ ਤਾਂ ਕਰਦੇ ਸੀ ਜੇ ਕਿਸੇ ਨੂੰ ਛਡਾਉਣਾ ਸੀ ਤਾਂ ਅਸੀਂ ਬੈਰੀਕੇਡ ਤਾਂ ਭੰਨਦੇ, ਅਸੀਂ ਪ੍ਰੋਟੈਸਟ ਤਾਂ ਕਰਦੇ। ਉਹ ਤਾਂ ਮੀਟਿੰਗ ਰੱਖੀ ਗਈ ਸੀ ਇੱਕ, ਉਹਦੇ 'ਚ ਸਮਾਜ ਦੇ ਚਿੰਤਕ ਤੇ ਬੁੱਧੀਜੀਵੀ ਲੋਕ ਆਏ ਸੀ, ਉਹਨਾਂ ਨੇ ਬਹਿ ਕੇ ਮੀਟਿੰਗ ਕਰ ਲਈ। ਜਿਹੜੇ ਕੋਈ ਚਾਹਵਾਨ ਸੀ ਬੰਦੇ ਆ ਗਏ ਉੱਥੇ। ਮੇਰੀ ਮਜਬੂਰੀ ਸੀ, ਮੇਰੇ ਘਰੇ ਪੋਤਰੇ ਦੀ ਦਾਤ ਬਖਸ਼ੀ ਸੀ ਪ੍ਰਮਾਤਮਾ ਨੇ, ਤੇ ਮੈਂ ਫਿਰ ਛੱਡ ਕੇ ਜਾ ਨਹੀਂ ਸਕਦਾ ਸੀ, ਠੀਕ ਹੈ ਨਾ? ਆਹ ਵਿੱਚ ਆਏਗਾ ਸੀ ਇੱਕ, ਇਹੋ ਜਿਹੇ ਲੋਕ ਹੈ, ਇਹਨਾਂ ਲੋਕਾਂ ਨੂੰ ਇਗਨੋਰ ਕਰਿਆ ਕਰੋ। ਇਕੱਠਾਂ ਕੁੱਠਾਂ ਨੂੰ ਛੱਡੋ, ਇਕੱਠ ਦੇ ਪਰਚੇ ਹੁੰਦੇ ਹੁੰਦੇ ਆ। ਆਹ ਹੁਣ 16 ਬੰਦਿਆਂ ਤੇ ਪਰਚਾ ਹੋ ਗਿਆ, ਚੀਕਾਂ ਕੋ ਮਾਰੀ ਜਾਂਦੇ ਆ। ਕਾਨੂੰਨ ਮੁਤਾਬਕ, ਸਿਸਟਮ ਦੇ ਮੁਤਾਬਕ ਚੱਲੋਗੇ ਤਾਂ ਸਾਰਾ ਕੁਝ ਹੀ ਹੈ। ਜੇ ਇਹੀ ਲੋਕ ਅੱਜ ਉੱਥੇ ਲੁਧਿਆਣਾ ਜਾਮ ਕਰ ਦਿੰਦੇ, ਬੈਰੀਕੇਡ ਤੋੜ ਦਿੰਦੇ, ਉੱਥੇ ਛਿੱਤਰ ਵੀ ਪੈਂਦੇ, ਕਿਉਂਕਿ ਕਾਨੂੰਨ ਨੂੰ ਹੱਥ 'ਚ ਲੈਣਾ ਕਿੱਥੇ ਲਿਖਿਆ ਵੀ ਕਾਨੂੰਨ 'ਚ ਹੱਥ ਲਵਾਂਗੇ ਅਸੀਂ? ਭਲਾ ਜਨਰਲ ਸਮਾਜ ਹੈ, ਭਲਾ ਐਸਸੀ ਸਮਾਜ ਹੈ, 9 ਤਰੀਕ ਦੀ ਮੀਟਿੰਗ ਬਾਰੇ ਗੱਲ ਕਰਦਾ। ਜੇ ਅਸੀਂ ਉੱਥੇ ਭੰਨਦੇ, ਸਾਡੇ ਲੋਕ ਉੱਥੇ ਬੈਰੀਕੇਡਿੰਗ ਭੰਨਦੇ, ਅਸੀਂ ਜਾਵਾਂਗੇ ਜੀ ਉਹ ਕਰੋ ਜੀ ਜੋ, ਫਿਰ ਛਿੱਤਰ ਤਾਂ ਪੈਣੇ ਸੀ। ਕਾਨੂੰਨ ਮੁਤਾਬਕ ਚੱਲੋ, ਜੇ ਕਾਨੂੰਨ ਮੁਤਾਬਕ ਚੱਲੋਗੇ ਤਾਂ ਸਾਰਾ ਕੁਝ ਹੀ ਹੈ, ਤੇ ਜੇ ਭਾਈ ਕਾਨੂੰਨ ਨੂੰ ਹੱਥ ਚ ਲਾਓਗੇ ਤਾਂ ਫਿਰ ਪ੍ਰਸ਼ਾਸਨ ਦੀ ਡਾਂਗ ਬਹੁਤ, ਕਾਨੂੰਨ ਦੀ ਡਾਂਗ ਬਹੁਤ ਤਕੜੀ ਹੈ। ਮੈਂ ਲਾਸਟ ਦੇ ਉੱਤੇ ਸਰਕਾਰਾਂ ਨੂੰ ਬੇਨਤੀ ਕਰ ਦਿੰਦਾ, ਸਰਕਾਰਾਂ ਨੂੰ ਮੇਰੀ ਬੇਨਤੀ ਹੈ ਲਾਸਟ ਦੇ ਉੱਤੇ, ਧੀਆਂ ਭੈਣਾਂ ਸਭ ਦੀਆਂ ਸਾਂਝੀਆਂ। ਅਗਰ ਅਗਰ ਕੋਈ ਸ਼ਮੂਲੀਅਤ ਹੈ, ਭਾਨੇ ਦੀਆਂ ਸਿਸਟਰਾਂ ਨੂੰ ਤੁਸੀਂ ਉਲਝਾਤਾ, ਉਹਨਾਂ ਦੀ ਕੋਈ ਸ਼ਮੂਲੀਅਤ ਧਰਨੇ ਦੇ ਵਿੱਚ ਹੈ, ਕੋਈ ਭੰਨ ਤੋੜ ਹੋਈ ਹੈ ਤਾਂ ਠੀਕ ਹੈ। ਜੇਕਰ ਉਹਨਾਂ ਦੀ ਸ਼ਮੂਲੀਅਤ ਨਹੀਂ, ਉਹ ਕਿਤੇ ਹੋਰ ਸੀ, ਘਰੇ ਸੀ ਜਾਂ ਕਿਤੇ ਡਿਊਟੀ ਤੇ ਸੀ, ਉਹਨਾਂ ਤੇ ਜਿਹੜਾ ਪਰਚਾ ਦਰਜ ਕੀਤਾ ਬਿਲਕੁਲ ਗਲਤ ਪਰਚਾ ਦਰਜ ਕੀਤਾ ਹੈ। ਉਹਨਾਂ ਨੂੰ ਬੇਗੁਨਾਹ ਕਰਨਾ ਚਾਹੀਦਾ ਤੇ ਜਿਹੜੇ ਵਿੱਚ ਸੀਗੇ ਉਹਨਾਂ ਨੂੰ ਠੋਕਣਾ ਚਾਹੀਦਾ। ਜਿਹੜੇ ਟਰੈਕਟਰ ਚੜਾਉਂਦੇ ਸੀ ਨਾ ਉੱਤੇ, ਪੁਲਿਸ ਦੇ ਉੱਤੇ ਟਰੈਕਟਰ ਚੜਾਈ ਜਾਂਦੇ ਸੀ ਰੇਸਾਂ ਦੇ ਦੇ ਕੇ, ਆਹ ਟਰੈਕਟਰ ਤੁਸੀਂ ਕੀ ਬਣਾ ਲਿਆ ਯਾਰ? ਇੱਕ ਕਲਟੀਵੇਟ ਕਰਨ ਵਾਸਤੇ ਐਗਰੀਕਲਚਰ ਦਾ ਇੱਕ ਸਾਧਨ ਹੈ ਤੇ ਤੁਸੀਂ ਯਾਰ ਬੰਦੇ ਮਾਰਨ ਵਾਸਤੇ ਇਹਨੂੰ ਵਰਤੀ ਜਾਂਦੇ ਹੋ। ਉੱਥੇ ਵੀ ਤਾਂ ਹੀ ਫੇਲ ਹੋਏ ਹੋ, ਦਿੱਲੀ ਵੀ ਤਾਂ ਹੀ ਫੇਲ ਹੋਏ ਸੀ। ਉੱਥੇ ਤੁਸੀਂ ਵਿਆਹ ਵਾਲਾ ਮਾਹੌਲ ਬਣਾਤਾ ਸੀਗਾ, ਚਾਰ ਟਰੈਕਟਰ ਰੇਸਾਂ ਦੇ ਕੇ ਇੱਧਰ ਨੂੰ, ਚਾਰ ਇੱਧਰ ਨੂੰ, ਤੇ ਉੱਤੇ ਸਾਊਂਡ ਲੱਗੇ ਆ, ਅੱਗੇ ਭੰਗੜੇ ਪਾਈ ਜਾਂਦੇ ਹੋ। ਲੈਣ ਤਾਂ ਸੀ ਯਾਰ ਆਪਦੇ ਹੱਕ ਗਏ ਸੀ ਉੱਥੇ, ਮੰਗਾਂ ਮਨਾਉਣ ਗਏ ਸੀ ਸੈਂਟਰ ਸਰਕਾਰ ਤੋਂ, ਉੱਥੇ ਵਿਆਹ ਵਾਲਾ ਕੰਮ ਸੀ ਯਾਰ। ਇਹਨਾਂ ਟਰੈਕਟਰਾਂ ਨੂੰ ਕਲਟੀਵੇਟਰ ਵਾਸਤੇ ਵਰਤੋ, ਐਗਰੀਕਲਚਰ ਦੇ ਕੰਮਾਂ 'ਚ ਵਰਤੋ, ਨਾ ਕਿ ਧਰਨਿਆਂ ਦੇ ਉੱਤੇ ਲੋਕਾਂ ਦੇ ਉੱਤੇ ਚੜਾਓ। ਬਸ ਇੰਨੀ ਕੁ ਅਪੀਲ ਕੀ ਕਰਨੀ ਸੀ। ਫੇਰ ਮੈਂ ਨੌਜਵਾਨੀ ਨੂੰ ਦੁਬਾਰਾ ਅਪੀਲ ਕਰ ਦਿੰਦਾ, ਨੌਜਵਾਨੋ ਸਮਝੋ, ਕੋਈ ਚੀਜ਼ ਨੂੰ ਸਮਝੋ ਯਾਰ। ਇੱਕ ਤਾਂ ਪਰਚਾ ਹੋ ਗਿਆ, ਬੰਦਾ ਦਾਗੀ ਹੋ ਜਾਂਦਾ, ਬਾਅਦ 'ਚ ਕੋਈ ਨਹੀਂ ਜਾਂਦਾ। ਸਾਨੂੰ ਪਤਾ ਅਸੀਂ ਕੱਟੀਆਂ, ਅਸੀਂ ਸਜ਼ਾਵਾਂ ਕੱਟ ਕੇ ਆਏ, ਸਾਨੂੰ ਪਤਾ ਹੈ।